ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਤੁਹਾਡਾ ਆਪਣਾ ਗੁਰਪ੍ਰੀਤ Kuku ਤੇ ਅੱਜ ਅਸੀਂ ਤੁਹਾਡੇ ਸਾਹਮਣੇ ਇੱਕ ਨਾ ਛੋਟਾ ਜਿਹਾ ਬੱਚਾ ਜਿਹੜਾ ਗਾਉਂਦਾ ਬਹੁਤ ਵਧੀਆ ਤੇ ਬੇਟੀ ਹੈ ਸਾਡੀ, ਮੇਰੀ ਭਤੀਜੀ ਹੈ ਸਕੀ, ਤੇ ਅੱਜ ਅਸੀਂ ਨਾ ਕੋਸ਼ਿਸ਼ ਕਰਦੇ ਹਾਂ ਵੀ ਉਹਨਾਂ ਤੋਂ ਇੱਕ ਤੁਹਾਡੇ ਸਾਹਮਣੇ ਧਾਰਮਿਕ ਗੀਤ ਪੇਸ਼ ਕਰਾਵਾਂਗੇ। ਤੇ ਆਓ ਦੇਖੋ, ਤੇ ਨਾਲੇ ਤੁਸੀਂ ਜੇ ਤੁਹਾਨੂੰ ਚੰਗਾ ਲੱਗਿਆ ਤੇ ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਿਓ, ਕਿਉਂਕਿ ਯਾਰ ਬੱਚੇ ਦਾ ਹੌਸਲਾ ਵੱਧ ਜਾਂਦਾ ਹੈ ਨਾ, ਤੇ ਬੱਚਾ ਅੱਗੇ ਵੀ ਵਧੂਗਾ। ਠੀਕ ਹੈ, ਤੇ ਤੁਸੀਂ ਇਹਨੂੰ ਜ਼ਰੂਰ ਸ਼ੇਅਰ ਕਰਨਾ। ਤੇ ਆਓ ਸੁਣਦੇ ਹਾਂ। ਚੱਲ ਪੁੱਤ।
ਮੇਰਾ ਨਾਮ ਮਨਜੋਤ ਕੌਰ ਹੈ। ਮੈਂ ਤੁਹਾਡੇ ਸਾਰਿਆਂ ਦੇ ਸਾਹਮਣੇ ਇੱਕ ਗੀਤ ਪੇਸ਼ ਕਰਨ ਜਾ ਰਹੀ ਹਾਂ, ਜਿਸ ਦਾ ਨਾਮ ਹੈ ਵੀਰਾਂ ਨਾਲੋਂ ਵੀਰ ਵਿਛੜੇ। ਸਰਸਾ ਨਦੀ ਤੇ ਵਿਛੋੜਾ ਪੈ ਗਿਆ, ਵੀਰਾਂ ਨਾਲੋਂ ਵੀਰ ਵਿਛੜੇ, ਵੀਰਾਂ ਨਾਲੋਂ ਵੀਰ ਵਿਛੜੇ, ਵੀਰਾਂ ਨਾਲੋਂ ਵੀਰ ਵਿਛੜੇ। ਸਰਸਾ ਨਦੀ ਤੇ ਵਿਛੋੜਾ ਪੈ ਗਿਆ, ਵੀਰਾਂ ਨਾਲੋਂ ਵੀਰ ਵਿਛੜੇ। ਕਿਉਂ ਫੜ ਕੇ ਸਿਪਾਹੀ ਲੈ ਗਏ ਛੋਟੇ ਛੋਟੇ ਬੱਚਿਆਂ ਨੂੰ, ਛੋਟੇ ਛੋਟੇ ਬੱਚਿਆਂ ਨੂੰ, ਛੋਟੇ ਛੋਟੇ ਬੱਚਿਆਂ ਨੂੰ। ਕਿਉਂ ਫੜ ਕੇ ਸਿਪਾਹੀ ਲੈ ਗਏ ਛੋਟੇ ਛੋਟੇ ਬੱਚਿਆਂ ਨੂੰ। ਘਰ ਸੱਦ ਕੇ ਜਲਾਲ ਫੜਾ ਤੇ ਗੰਗੂ ਬੇਈਮਾਨ ਹੋ ਗਿਆ। ਘਰ ਸੱਦ ਕੇ ਜਲਾਲ ਫੜਾ ਤੇ ਗੰਗੂ ਬੇਈਮਾਨ ਹੋ ਗਿਆ। ਭੈਣੋ ਏ ਹੰਸਾਂ ਦੀ ਜੋੜੀ ਕਿਉਂ ਫੜ ਲਈ ਸਿਪਾਹੀਆਂ ਨੇ? ਭੈਣੋ ਏ ਹੰਸਾਂ ਦੀ ਜੋੜੀ ਕਿਉਂ ਫੜ ਲਈ ਸਿਪਾਹੀਆਂ ਨੇ? ਇਹ ਦਿਸਣ ਸਰਹੰਦ ਦੀਆਂ ਤਾਰੀਆਂ, ਇਹ ਦਿਸਣ ਸਰਹੰਦ ਦੀਆਂ ਤਾਰੀਆਂ, ਅਨੰਦਪੁਰ ਦੂਰ ਰਹਿ ਗਿਆ। ਲਾਲ ਵੇ ਅਨੰਦਪੁਰ ਦੂਰ ਰਹਿ ਗਿਆ। ਤੇਰਾ ਰਾਜ ਸਦਾ ਨੀ ਰਹਿਣਾ ਪਾਪ ਕਮਾਉਣ ਵਾਲਿਆ, ਤੇਰਾ ਰਾਜ ਸਦਾ ਨੀ ਰਹਿਣਾ ਪਾਪ ਕਮਾਉਣ ਵਾਲਿਆ। ਨੀਹਾਂ ਖਾਲਸੇ ਪੰਥ ਦੀਆਂ ਪੱਕੀਆਂ ਫਤਿਹ ਸਿੰਘ ਕਰ ਚੱਲਿਆ। ਨੀਹਾਂ ਖਾਲਸੇ ਪੰਥ ਦੀਆਂ ਪੱਕੀਆਂ ਫਤਿਹ ਸਿੰਘ ਕਰ ਚੱਲਿਆ। ਮਾਤਾ ਟੁੱਟ ਕੇ ਲੜੀ ਮਾਂ ਮੋਤੀ, ਮੋਤੀ ਮਹਿਰਾ ਰੋ ਰੋ ਦੱਸਦਾ। ਮਾਤਾ ਟੁੱਟ ਕੇ ਲੜੀ ਮਾਂ ਮੋਤੀ, ਮੋਤੀ ਮਹਿਰਾ ਰੋ ਰੋ ਦੱਸਦਾ, ਮੋਤੀ ਮਹਿਰਾ ਰੋ ਰੋ ਦੱਸਦਾ, ਮੋਤੀ ਮਹਿਰਾ ਰੋ ਰੋ ਦੱਸਦਾ। ਸੋਹਣੇ ਲਾਲ ਮਾਤਾ ਜੀ ਤੇਰੇ ਧਰਮ ਤੋਂ ਜਾਣ ਵਾਰਗੇ, ਸੋਹਣੇ ਲਾਲ ਮਾਤਾ ਜੀ ਤੇਰੇ ਧਰਮ ਤੋਂ ਜਾਣ ਵਾਰਗੇ। ਸਿਰ ਦੇ ਦਿਓ ਧਰਮ ਨਾ ਛੱਡਿਓ, ਨੀਹਾਂ ਵਿੱਚੋਂ ਲਾਲ ਬੋਲਦੇ। ਸਿਰ ਦੇ ਦਿਓ ਧਰਮ ਨਾ ਛੱਡਿਓ, ਨੀਹਾਂ ਵਿੱਚੋਂ ਲਾਲ ਬੋਲਦੇ। ਕਲਗੀ ਵਾਲਿਆਂ ਤੇਰੇ ਸਕੂਲ ਅੰਦਰ ਪੜਨ ਵਾਲਿਆਂ ਦੀ ਲੱਗਦੀ ਫੀਸ ਨਾ। ਜਦ ਮੈਂ ਇਸ ਸਕੂਲ ਵਿੱਚ ਪ੍ਰਵੇਸ਼ ਹੋਇਆ, ਪੜਨ ਵਾਲਿਆਂ ਦੇ ਧੜਾਂ ਤੇ ਸੀਸ ਕੋਈ ਨਾ, ਪੜਨ ਵਾਲਿਆਂ ਦੇ ਧੜਾਂ ਤੇ ਸੀਸ ਕੋਈ ਨਾ। ਵਾਹਿਗੁਰੂ ਜੀ ਦਾ ਖਾਲਸਾ, ਸ੍ਰੀ ਵਾਹਿਗੁਰੂ ਜੀ ਦੀ ਫਤਿਹ।
ਬਹੁਤ ਵਧੀਆ ਗਾਇਆ ਪੁੱਤ ਮੇਰੇ ਨੇ। ਤੇ ਯਾਰ ਦੇਖੋ, ਬੱਚੇ ਦੀ ਹੌਸਲਾ ਇਸੇ ਦੇ ਵਿੱਚ ਹੀ ਆ ਵੀ ਤੁਸੀਂ ਇਸ ਵੀਡੀਓ ਨੂੰ ਸ਼ੇਅਰ, ਲਾਇਕ, ਕਮੈਂਟ ਜ਼ਰੂਰ ਕਰਿਓ ਤੇ ਵੱਧ ਤੋਂ ਵੱਧ ਇਹਨੂੰ ਸ਼ੇਅਰ ਕਰਿਓ ਵੀ ਕਿਉਂਕਿ ਲੋਕਾਂ ਤੱਕ ਇਹ ਪਹੁੰਚ ਸਕੇ। ਤੇ ਬੱਚੇ ਨੇ ਸੋਹਣਾ ਗਾਇਆ ਯਾਰ।